ਤੇ ਆਪਾਂ ਵੇਖ ਰਹੇ ਹਾਂ ਵਿਸ਼ਾਲ ਰੂਪ ਚ ਸਬਜ਼ੀਆਂ ਬਣ ਰਹੀਆਂ। ਇੱਧਰ ਬੀਬੀਆਂ ਭੈਣਾਂ ਸਬਜ਼ੀ ਕੱਟ ਰਹੀਆਂ ਸਾਰੀਆਂ ਹੀ।
ਰਾਜ ਭਾਈ ਸੰਤੋਖ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਵੱਡੇ ਵੱਡੇ ਗਿਆਨੀਆਂ ਧਨਵੰਤਾਂ ਦਾ ਜ਼ਿਕਰ ਕਰਕੇ ਆਖਿਆ, ਕਹਿਣ ਲੱਗੀ ਇਸ ਸ੍ਰਿਸ਼ਟੀ ਦੇ ਵਿੱਚ ਲਾਭ ਕੋਟ ਸ਼ਾਸਤਰ ਔਰ ਸ੍ਰੀ ਅਰਵਿੰਦ ਗੋਪੀ ਨੇ ਆਖਿਆ ਕਿ ਸੰਤ ਇੱਕ ਐਸਾ ਪਿਆਲਾ ਹੈ ਕ੍ਰੋਧ ਨਹੀਂ ਲੈ ਕੇ ਆਉਣਾ, ਕਦੇ ਹੱਸਣਾ ਨਹੀਂ, ਆਨੰਦ ਆਨੰਦ ਸਭ
ਤੇ ਵਿਸ਼ਾਲ ਰੂਪ ਸੰਗਤ ਜਿਹੜੀ ਹੈ ਪਿਆਜ਼ ਛਿੱਲੇ ਜਾ ਰਹੇ ਗੁਰਦੁਆਰਾ ਸਾਹਿਬ ਤੇ। ਇੱਧਰ ਵੀ ਉਹ ਸੰਗਤ ਤੁਸੀਂ ਦੇਖ ਰਹੇ ਜੀ ਟਰਾਲੀ ਇਹ ਮੇਨ ਜਿੱਥੇ ਮੱਥਾ ਟੇਕਣ ਤੋਂ ਬਾਅਦ ਵੱਖ ਵੱਖ ਜਥੇਬੰਦੀਆਂ ਜਿਹੜੀਆਂ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਜਿਸ ਤਰ੍ਹਾਂ ਕਿ ਤੁਸੀਂ ਮੇਰੇ ਪਿੱਛੇ ਦੇਖ ਰਹੇ ਜੇ, ਇੱਕ ਬੜਾ ਧੂਮ-ਧਾਮ ਦਾ ਇਕੱਠ ਆ। ਇਹ ਬਾਬਾ ਬਸਤਾ ਸਿੰਘ ਜੀ ਸਾਡੇ ਕਾਰ ਸੇਵਾ ਵਾਲੇ ਸੰਤ ਆ, ਉਹਨਾਂ ਦੇ ਸ਼ਹੀ ਬਰਸੀ ਦੇ ਸੰਬੰਧ ਦੇ ਵਿੱਚ ਸਾਲਾਨਾ ਜੋੜ ਮੇਲਾ ਔਰ ਉਹਦੇ ਜੋੜ ਮੇਲੇ ਦੇ ਸੰਬੰਧ 'ਚ ਸੰਗਤਾਂ ਇੱਥੇ ਇਕੱਠੀਆਂ ਹੁੰਦੀਆਂ ਔਰ ਬੜੇ ਦੂਰੋਂ ਦੂਰੋਂ ਇਲਾਕਿਆਂ 'ਚੋਂ, ਜਿੱਥੋਂ ਵੀ ਦੂਰ ਦੁਰਾਡਿਓਂ ਸ਼ਰਧਾ ਰੱਖਦੇ ਨੇ ਗੁਰੂ ਘਰ 'ਚ ਲੋਕ, ਉਹ ਇੱਥੇ ਦਰਸ਼ਨ ਕਰਨ ਆਉਂਦੇ ਨੇ ਇਸ ਦਿਨ। ਔਰ ਇਹ ਤੁਸੀਂ ਦੇਖ ਸਕਦੇ ਜੇ ਕਿ ਵੱਡੇ ਵੱਡੇ ਜਿਹੜੇ ਆ ਇੱਥੇ ਪੰਡਾਲ ਲਾਏ ਗਏ ਆ। ਗੁਰਦੁਆਰਾ ਸਾਹਿਬ ਦੇ ਵਿੱਚ ਸਕੂਲ ਵੀ ਆ ਔਰ ਸਕੂਲ ਦੀ ਜਿਹੜੀ ਬਿਲਡਿੰਗ ਆ ਉਹਨੂੰ ਵੀ ਇਸ ਟਾਈਮ ਵਰਤਿਆ ਜਾਂਦਾ ਜਦੋਂ ਇਹ ਜੋੜ ਮੇਲਾ ਹੁੰਦਾ, ਕਿਉਂਕਿ ਸੰਗਤਾਂ ਦਾ ਇਕੱਠ ਹੀ ਇੰਨਾ ਜ਼ਿਆਦਾ ਹੁੰਦਾ। ਉੱਪਰ ਤੁਸੀਂ ਦੇਖ ਰਹੇ ਜੇ ਬੀਬੀਆਂ ਜਿਹੜੀਆਂ ਉਹ ਚਾਹ ਪਕੌੜਿਆਂ ਦਾ ਲੰਗਰ ਛਕ ਰਹੀਆਂ। ਇਹ ਵੀ ਛੱਤ ਦੇ ਉੱਤੇ ਪ੍ਰਬੰਧ ਕੀਤਾ ਗਿਆ। ਇਹ ਵੀ ਸਕੂਲ ਦੀ ਬਿਲਡਿੰਗ ਆ ਔਰ ਇਹਦੇ ਥੱਲੇ ਜਿਹੜੇ ਕਮਰੇ ਆ ਉਹ ਵਰਤੇ ਜਾਂਦੇ ਲੰਗਰ ਹਾਲ ਦੇ ਲਈ। ਔਰ ਇੱਧਰੋਂ ਤੁਸੀਂ ਦੇਖ ਰਹੇ ਜੇ ਸੰਗਤਾਂ ਦਰਸ਼ਨ ਕਰਕੇ ਜਿਹੜੀਆਂ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਨੇ, ਉਹਨਾਂ ਨੇ ਦੀਵਾਨ ਹਾਲ ਦੇ ਵਿੱਚ ਜਾ ਕੇ ਆਪਣੀ ਹਾਜ਼ਰੀ ਭਰਨੀ ਆ ਔਰ ਉਹ ਦਰਸ਼ਨ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਅਤੇ ਉਹ ਫਿਰ ਆਪਣੇ ਦੀਵਾਨ ਹਾਲ ਦੀ ਹਾਜ਼ਰੀ ਵੱਲ ਤੁਰਦੇ ਹੋਏ। ਇਹ ਤੁਸੀਂ ਸੰਗਤਾਂ ਦੇਖ ਸਕਦੇ ਜੇ ਵੀ ਚਾਹੇ ਕੋਈ ਬੁੱਢਾ ਵਾ, ਜਵਾਨ ਆ, ਬੱਚੇ ਆ, ਉਹ ਪੂਰੀ ਸ਼ਰਧਾ ਦੇ ਨਾਲ ਆਪੋ ਆਪਣਾ ਜਿਹੜਾ ਇੱਥੇ ਸੇਵਾ 'ਚ ਵੀ ਹਿੱਸਾ ਪਾ ਰਹੇ ਆ ਔਰ ਇੱਥੇ ਆ ਕੇ ਉਹ ਜਿਹੜੇ ਆ ਉਹਨੂੰ ਬਾਬਾ ਬਸਤਾ ਸਿੰਘ ਦੇ ਕਾਰਜਾਂ ਨੂੰ ਯਾਦ ਵੀ ਕਰਦੇ ਆ। ਇਹ ਆ ਬਾਜ਼ਾਰ ਜਿਹੜਾ ਕੈਰੋਂ ਦਾ, ਅਤੇ ਬਾਜ਼ਾਰ ਦੇ ਵਿੱਚ ਆ ਤੁਸੀਂ ਦੇਖ ਸਕਦੇ ਜਿਹੜੀਆਂ ਆਪਦੀ ਰੋਜੀ ਰੋਟੀ ਲਈ ਦੁਕਾਨਾਂ ਲਾਉਂਦੇ ਨੇ, ਉਹਦੇ ਵਿੱਚ ਆ ਸਿੱਖੀ ਨਾਲ ਸੰਬੰਧਿਤ ਜਿਹੜੇ ਆ ਉਹ ਵੇਚ ਰਹੇ ਨੇ ਸਮਾਨ। ਆ ਹਜ਼ੂਰੀਏ ਨੇ, ਉਹ ਕਛਹਿਰੇ ਨੇ ਸਾਹਮਣੇ, ਅਤੇ ਆਹ ਜਿਹੜੇ ਟੰਗੇ ਨੇ ਜਿਹੜੇ ਇਹ ਇਹਨਾਂ ਨੂੰ ਕਹਿੰਦੇ ਖਜ਼ਾਨਾ ਕਹਿੰਦੇ ਨੇ ਨਿਹੰਗ ਸਿੰਘਾਂ ਦਾ। ਔਰ ਛੋਟੇ ਛੋਟੇ ਜਿਹੜੇ ਕਕਾਰ ਆ ਸਿੱਖਾਂ ਦੇ ਉਹ ਇੱਥੇ ਵੇਚੇ ਜਾ ਰਹੇ ਆ। ਕੜੇ ਆ, ਇਹ ਜਿਹੜੇ ਮਾਲਾ ਨੇ ਔਰ ਕੰਘੇ ਨੇ ਇਹ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਅਗਾੜੀ। ਇਸ ਤਰ੍ਹਾਂ ਹੀ ਹੋਰ ਬੜੀਆਂ ਛੋਟੀਆਂ ਛੋਟੀਆਂ ਦੁਕਾਨਾਂ ਜਿਹੜੀਆਂ ਉਹ ਸਾਰੇ ਬਾਜ਼ਾਰ ਸਜੇ ਪਏ ਆ। ਇਹਦੇ ਵਿੱਚ ਤੁਸੀਂ ਆਹ ਦੇਖ ਸਕਦੇ ਬੱਚਿਆਂ ਦੇ ਖਿਡੌਣੇ ਵੀ ਆ।
ਕੰਟੀਨਿਊ ਹੀ ਹੈ ਜਿਹੜਾ ਆ ਰਿਹਾ, ਕਿਉਂਕਿ ਸਕੂਲ ਆ ਇੱਥੇ, ਦੋ ਤਿੰਨ ਸਕੂਲ ਨੇ, ਇਹ ਸਕੂਲ ਦੀਆਂ ਬੱਚੀਆਂ ਨੇ। ਇੱਥੇ ਨਰਸਿੰਗ ਦਾ ਕੋਰਸ ਕਰਨ ਵਾਸਤੇ ਵੀ ਬੱਚੀਆਂ ਜਿਹੜੀਆਂ ਹਾਜ਼ਰੀ ਭਰਦੀਆਂ ਨੇ ਔਰ ਜਿੰਨੇ ਸਕੂਲਾਂ ਦੇ ਬੱਚੇ ਆ ਸਮੂਹ ਰੂਪ 'ਚ ਇੱਥੇ ਆਉਂਦੇ ਨੇ ਅਤੇ ਹਾਜ਼ਰੀ ਭਰਦੇ ਨੇ। ਔਰ ਇਹ ਨਾਲ ਨਾਲ ਕਾਰਜ, ਇਹ ਸਾਡੇ ਪਿੰਡ ਦਾ ਮੁੰਡਾ ਗੁਰਸਾਹਿਬ ਸਿੰਘ ਅਤੇ ਇਹ ਮੁੰਡਾ ਐਥਲੀਟ ਵੀ ਆ, ਇਹ ਵੀ ਇੱਥੇ ਆਏ ਨੇ ਸਾਰੇ। ਸਾਡੇ ਪਿੰਡ ਦਾ ਗਰੁੱਪ ਉਹਨਾਂ ਦੀ ਨੁਮਾਇੰਦਗੀ ਕਰਦਾ, ਸਾਰੇ ਪਿੰਡ ਨੂੰ ਲੈ ਕੇ ਆਉਂਦਾ ਬੱਚਿਆਂ ਨੂੰ। ਉਹ ਇੱਥੇ ਸੇਵਾ ਕਰਦੇ ਨੇ ਸਾਰਾ ਦਿਨ। ਇਹ ਤਿੰਨ ਦਿਨ ਜਦੋਂ ਹੀ ਅਖੰਡ ਪਾਠ ਸਾਹਿਬ ਦੇ ਕਾਰਜ ਇੱਥੇ ਆਰੰਭ ਹੁੰਦੇ ਆ ਔਰ ਇਹ ਕੰਟੀਨਿਊ ਹੀ ਆਪਣੀ ਸੇਵਾ 'ਚ ਹਿੱਸਾ ਪਾਉਂਦੇ ਆ। ਇਹ ਆ ਲੰਗਰ ਜਿਹੜਾ ਵਾ ਹਾਲ ਅੰਦਰ ਬਣਾਇਆ ਗਿਆ ਔਰ ਲੰਗਰ ਹਾਲ ਦੇ ਵਿੱਚ ਤੁਸੀਂ ਦੇਖ ਸਕਦੇ ਜੀ ਸੰਗਤਾਂ ਪ੍ਰਸ਼ਾਦਾ ਛਕਦੀਆਂ ਹੋਈਆਂ। ਇੱਥੋਂ ਅੰਦਰੋਂ ਹੀ ਜਿੰਨੇ ਵੀ ਆਉਣਾ ਆਪਦਾ ਪ੍ਰਸ਼ਾਦਾ ਛਕ ਕੇ ਪਹਿਲੋਂ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਨੇ, ਮੁੜ ਕੇ ਇੱਥੇ ਆ ਜਾਂਦੇ ਨੇ। ਇੱਥੇ ਅਤੁੱਟ ਹੀ ਲੰਗਰ ਚੱਲੀ ਜਾਂਦੇ ਨੇ ਤਿੰਨ ਦਿਨਾਂ ਤੋਂ ਔਰ ਅੱਜ ਜਦੋਂ ਭੋਗ ਪੈਣਗੇ ਉਹਦੇ ਨਾਲ ਹੀ ਫਿਰ ਇੱਥੇ ਸਮਾਪਤੀ ਹੋਊਗੀ। ਰਾਹ ਦੇਖ ਸਕਦੇ ਤੁਸੀਂ ਸਾਡੇ ਪਿੰਡ ਦੇ ਮੁੰਡੇ ਨੇ ਸਾਰੇ ਜਿਹੜੇ ਇੱਥੇ ਸੇਵਾ ਕਰ ਰਹੇ ਨੇ। ਇਹ ਬੜੀ ਸ਼ਰਧਾ ਰੱਖਦੇ ਸਾਰੇ ਹੀ, ਬੜੀ ਬਾਬਾ ਬਸਤਾ ਸਿੰਘ ਦੇ ਵਿੱਚ ਸਾਰਿਆਂ ਦੀ ਆਸਥਾ ਸੀ, ਕਿਉਂਕਿ ਉਹ ਸੰਤ ਹੀ ਇੰਨੇ ਵਧੀਆ ਸੀ ਕਿ ਉਹਨਾਂ ਨੇ ਕਦੀ ਕਿਸੇ ਨਾਲ ਭੇਦਭਾਵ ਨਹੀਂ ਕੀਤਾ। ਇਹ ਨੇ ਜਿਹੜੇ ਇਸ ਟਾਈਮ ਇੱਥੇ ਮੌਜੂਦਾ ਗੱਦੀ 'ਤੇ ਬਾਬਾ ਜੀ ਸੁਰਜੀਤ ਸਿੰਘ ਹੋਣੀ, ਇਹਨਾਂ ਦੀ ਦੇਖ ਰੇਖ 'ਚ ਹੀ ਇਹ ਸਾਰਾ ਕਾਰਜ ਹੋ ਰਿਹਾ ਆ। ਤੁਸੀਂ ਦੇਖ ਰਹੇ ਜੇ ਪਿੱਛੇ ਕਿੰਨੀ ਵਧੀਆ ਸਜਾਵਟ ਕੀਤੀ ਗਈ ਹੈ। ਰਾਹ ਸੰਗਤਾਂ ਵਾ ਜਿਹੜੀਆਂ ਇਹ ਜਾਂਦੀਆਂ ਦੀਵਾਨ ਹਾਲ ਵੱਲ ਨੂੰ। ਇਹ ਵੀ ਸਾਡੇ ਪਿੰਡ ਦਾ ਬੱਚਾ ਵਾ, ਇਹ ਤਾਂ ਮੈਨੂੰ ਵੇਖ ਕੇ ਖੁਸ਼ ਹੋ ਜਾਂਦੇ ਆ ਵੀ ਸਾਡੀ ਵੀ ਕੈਮਰੇ 'ਚ ਫੋਟੋ ਆਊਗੀ। ਚਲੋ ਆਉਂਦੇ ਆ, ਸਾਡੇ ਡਾਕਟਰ ਸਾਹਿਬ ਨੇ ਕਈ ਸਾਲਾਂ ਤੋਂ ਅੱਡੇ 'ਤੇ ਸੇਵਾ ਕਰ ਰਹੇ ਨੇ। ਅਤੇ ਇਹ ਵੇਖੋ ਤੁਸੀਂ ਦੇਖ ਰਹੇ ਜੇ ਵੀ ਭਾਂਡੇ ਆ ਅੰਦਰਾਂ ਤੋਂ ਆ ਰਹੇ। ਇੱਥੇ ਪਿੱਛੇ ਟਰਾਲੀਆਂ ਭਰ ਭਰ ਕੇ ਜਿਹੜੀਆਂ ਉਹ ਰੋਕਿਆ ਨੇ ਥਾਲੀਆਂ ਦੀਆਂ, ਗਲਾਸਾਂ ਦੀਆਂ, ਅਤੇ ਕੋਈ ਕਮੀ ਨਹੀਂ, ਬੜੇ ਵੱਡੇ ਪੱਧਰ 'ਤੇ। ਇਹ ਦੇਖ ਰਹੇ ਤੁਸੀਂ ਨਰਸਿੰਗ ਦੀਆਂ ਜਿੰਨੀਆਂ ਵਿਦਿਆਰਥਣਾਂ ਨੇ ਉਹ ਸਾਰੀਆਂ ਇੱਥੇ ਆਪਣੀ ਹਾਜ਼ਰੀ ਭਰੀ ਆ। ਔਰ ਇਸ ਪਾਸੇ ਜਿਹੜਾ ਵਾ ਇੱਧਰ ਚੱਲ ਰਿਹਾ ਚਾਹ ਅਤੇ ਪਕੌੜਿਆਂ ਦਾ ਲੰਗਰ। ਇਹ ਸਕੂਲ ਦੇ ਵਿੱਚ, ਸਕੂਲ ਦੇ ਦੋ ਭਾਗ ਨੇ, ਇੱਕ ਪੰਜਵੀਂ ਤੱਕ ਜਿਹੜਾ ਵਾ ਇਹਦੀ ਅਲੱਗ ਬਿਲਡਿੰਗ ਆ ਔਰ ਜਿਹੜਾ ਉੱਤੋਂ ਅਗਾਂਹ ਅੱਗੇ ਸੀਨੀਅਰ ਸੈਕੰਡਰੀ ਸਕੂਲ ਆ ਉਹਦੀ ਆ ਸਾਹਮਣੇ ਬਿਲਡਿੰਗ ਤੁਹਾਡੇ ਜਿਹੜੀ ਪਲਸਤਰ ਵਾਲੀ ਨਜ਼ਰ ਆ ਰਹੀ ਆ, ਇਹ ਉਹ ਸਕੂਲ ਦੀ ਬਿਲਡਿੰਗ ਆ। ਔਰ ਜੋ ਦੀਵਾਨ ਹਾਲਾਂ ਦਾ ਦੀਵਾਨ ਹਾਲ ਸਜਾਏ ਗਏ ਆ ਉਹ ਸਾਰੇ ਸਕੂਲ ਦੀ ਅੰਦਰਬਾਰ ਦੇ ਵਿਹੜੇ ਦੇ ਵਿੱਚ ਸਜਾਏ ਗਏ ਆ। ਔਰ ਆਹ ਤੁਸੀਂ ਦੇਖ ਸਕਦੇ ਜੀ ਕਿ ਸਿੱਖ ਧਰਮ ਦੇ ਵਿੱਚ ਸੰਗਤ ਅਤੇ ਪੰਗਤ ਦੀ ਬੜੀ, ਮੈਂ ਅੱਗੇ ਵੀ ਗੱਲ ਕਰਦਾ ਹੁੰਦਾ, ਇਹ ਬੜੇ ਬੜੇ ਬਰਤਨ ਨੇ ਜਿਹੜੇ ਮੈਂ ਤੁਹਾਨੂੰ ਕੁਝ ਕੁ ਹੀ ਵਿਖਾਏ ਨੇ, ਜਿਨ੍ਹਾਂ ਦੇ ਵਿੱਚ ਸਬਜ਼ੀ ਜਿਹੜੀ ਆ, ਦਾਲਾਂ, ਸਬਜ਼ੀਆਂ, ਵੱਖ ਵੱਖ ਤਰ੍ਹਾਂ ਦੇ ਪਕਵਾਨ ਆ ਜਿਹੜੇ ਸੰਗਤਾਂ ਨੂੰ ਵਰਤਾਏ ਜਾਂਦੇ ਲੰਗਰ 'ਚ। ਔਰ ਹਰ ਅੱਧੇ ਘੰਟੇ ਬਾਅਦ, ਇੱਕ ਘੰਟੇ ਬਾਅਦ ਲੰਗਰ ਬਦਲ ਜਾਂਦਾ। ਉਹਦਾ ਕਾਰਨ ਇਹ ਆ ਕਿ ਜਿਹੜਾ ਬਣਿਆ ਹੁੰਦਾ ਉਹ ਵਰਤ ਜਾਂਦਾ, ਓਨੇ ਚਿਰ ਨੂੰ ਦੂਜੀ ਖੇਪ ਫਿਰ ਬਣ ਜਾਂਦੀ ਹੈ ਔਰ ਇਹ ਕੰਟੀਨਿਊ ਹੀ ਕੰਮ ਚੱਲੀ ਜਾਂਦਾ। ਇਹ ਬੜੇ ਬੜੇ ਕੜਾਹੇ ਨੇ ਗਰਮ ਕਰਨ ਵਾਸਤੇ। ਇਹ ਇਹ ਅਜੇ ਬੜੇ ਛੋਟੇ ਭਾਂਡੇ ਨੇ ਜਿਹੜੇ ਮੈਂ ਤੁਹਾਨੂੰ ਵਿਖਾ ਰਿਹਾ। ਇਹਦੋਂ ਵੀ ਡਬਲ ਡਬਲ ਜਿਹੜੇ ਆ ਵੱਡੇ ਵੱਡੇ ਭਾਂਡੇ ਜਿਹੜੇ ਉਹ ਕਈ ਵਾਰੀ ਵਰਤੇ ਜਾਂਦੇ ਆ ਅਤੇ ਸੰਗਤ ਦੇ ਹਿਸਾਬ ਨਾਲ ਆ, ਜਿੰਨਾ ਕੁ ਸੰਗਤ ਹੁੰਦੀ ਉਸ ਹਿਸਾਬ ਨਾਲ ਹੀ ਫਿਰ ਬਰਤਨ ਵੇਖ ਕੇ ਕੱਢ ਲਏ ਜਾਂਦੇ ਆ ਵੀ ਸੰਗਤ ਵੀਹ ਹਜ਼ਾਰ ਹੋਊਗੀ, ਤੀਹ ਹਜ਼ਾਰ ਹੋਊਗੀ ਕਿ ਪੰਜਾਹ ਹਜ਼ਾਰ ਹੋਊਗੀ। ਜੇ ਇਹਦੋਂ ਜ਼ਿਆਦਾ ਹੋਵੇ ਫਿਰ ਵੱਡੇ ਰੂਪ 'ਚ ਕਰਨਾ ਪੈਂਦਾ ਸਾਰਾ ਕੁਝ ਕਾਰਜ। ਇਹ ਸਕੂਲ ਦੀ ਬਿਲਡਿੰਗ ਆ। ਸਕੂਲ ਦੀ ਬਿਲਡਿੰਗ ਦੇ ਸਾਹਮਣੇ ਜਿੱਥੇ ਸੰਗਤਾਂ ਆਉਂਦੀਆਂ ਵਾ, ਦਰਸ਼ਨ ਕਰਦੀਆਂ ਅਤੇ ਆਪਣੇ ਸ਼ਰਧਾ ਦੇ ਫੁੱਲ ਲੈ ਕੇ ਆਉਂਦੀਆਂ, ਉੱਥੇ ਇਹਦੇ ਨਾਲ ਛੋਟੇ ਛੋਟੇ ਕਾਰਜ ਵੀ ਜਿਹੜੇ ਆ, ਜਿਸ ਤਰ੍ਹਾਂ ਖੂਨਦਾਨ ਕੈਂਪ ਵੀ ਲਾਇਆ ਜਾਂਦਾ। ਅਤੇ ਖੂਨਦਾਨ ਕੈਂਪ ਦੇ ਆ ਮੈਂ ਤੁਹਾਨੂੰ ਦਿਖਾਉਣਾ ਅੱਗੇ ਚੱਲ ਕੇ ਵੀ ਇਹ ਸੰਗਤਾਂ ਦੀਵਾਨ ਹਾਲ ਵੱਲੋਂ ਆ ਰਹੀਆਂ, ਕੁਝ ਜਾ ਰਹੀਆਂ ਹਾਜ਼ਰੀਆਂ ਭਰ ਕੇ, ਕਿਉਂ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਕੀਤੇ ਨੇ ਦੀਵਾਨ ਹਾਲ 'ਚ ਅਤੇ ਉੱਥੇ ਹੀ ਜਿਹੜੇ ਸਿੱਖ ਬੁੱਧੀਜੀਵੀ ਨੇ ਉਹ ਆਪਣੀ ਹਾਜ਼ਰੀ ਲਵਾ ਰਹੇ ਆ ਔਰ ਸੰਗਤਾਂ ਨੂੰ ਜਿਹੜੀ ਆ ਉਹ ਧਰਮ ਦੀ ਆਸਥਾ ਦਾ, ਗੁਰੂ ਗ੍ਰੰਥ ਸਾਹਿਬ ਦੀ ਆਸਥਾ ਦਾ ਅਤੇ ਗੁਰਬਾਣੀ ਦਾ ਟੀਕਾ ਕਰਕੇ ਸੰਗਤਾਂ ਨੂੰ ਸਮਝਾ ਰਹੇ ਨੇ। ਇਹ ਨੇ ਸਾਡੇ ਡਾਕਟਰ ਜੁਗਰਾਜ ਸਰਦਾਰ ਜੋਗਿੰਦਰ ਸਿੰਘ ਹੋਰਾਂ ਦੇ ਪੋਤਰੇ ਅਤੇ ਇਹਨਾਂ ਲਾਇਆ ਵਾ ਖੂਨਦਾਨ ਕੈਂਪ ਇੱਥੇ ਗੁਰਦੁਆਰਾ ਸਾਹਿਬ। ਪਰਮਜੀਤ ਸਿੰਘ ਹੋਣਾਂ ਦੇ ਬੇਟੇ ਅਤੇ ਬੜੇ ਹੋਣਹਾਰ ਲਾਇਕ ਨੇ। ਇਹਨਾਂ ਦਾ ਹਸਪਤਾਲ ਵੀ ਹੈ ਇੱਥੇ ਕੈਰੋਂ ਪਿੰਡ ਦੇ ਵਿੱਚ ਔਰ ਇਹਨਾਂ ਨੇ ਆ ਰੈੱਡ ਕਰਾਸ ਸੁਸਾਇਟੀ ਵੱਲੋਂ ਇੱਥੇ ਖੂਨਦਾਨ ਕੈਂਪ ਲਾਇਆ। ਖੂਨਦਾਨ ਵੀ ਇੱਥੇ ਜਿਹੜੀ ਆ ਲੋਕ ਵੱਡੀ ਪੱਧਰ 'ਤੇ ਕਰਦੇ ਨੇ, ਜੋ ਵੀ ਆ ਹਰ ਸਾਲ ਇਹ ਲਵਾਇਆ ਜਾਂਦਾ। ਔਰ ਇਹ ਤੁਸੀਂ ਦੇਖ ਸਕਦੇ ਜੇ ਕਿ ਇੱਧਰ ਜਿੱਥੇ ਗੈਸ ਵਰਤੇ ਜਾ ਰਹੇ ਆ, ਸਿਲੰਡਰ ਵਰਤੇ ਜਾ ਰਹੇ ਆ, ਦੂਜਾ ਸਾਰਾ ਕੰਮ ਹੋ ਰਿਹਾ, ਉੱਥੇ ਜਿੰਨੇ ਪ੍ਰਸ਼ਾਦੇ ਪਕਾਏ ਜਾ ਰਹੇ ਬੀਬੀਆਂ ਵੱਲੋਂ ਉਹ ਚੁੱਲ੍ਹੇ 'ਤੇ ਲੋਹਾਂ 'ਤੇ ਪਕਾਏ ਜਾ ਰਹੇ ਆ, ਕਿਉਂਕਿ ਇਸ ਪੁਰਾਤਨ ਰਵਾਇਤ ਆ ਸਿੱਖ ਧਰਮ ਦੇ ਵਿੱਚ ਕਿ ਜਿੱਥੇ ਵੀ ਲੰਗਰ ਲੱਗਦੇ ਨੇ ਬੀਬੀਆਂ ਦੀ ਜਿਹੜੀ ਸ਼ਰਧਾ ਹੁੰਦੀ ਆ, ਸੇਵਾ ਹੁੰਦੀ ਆ, ਉਹ ਵੇਖਣ ਵਾਲੀ ਹੁੰਦੀ ਆ। ਉਹ ਤੁਸੀਂ ਦੇਖ ਰਹੇ ਜੇ ਵੀ ਛੋਟੀਆਂ ਛੋਟੀਆਂ ਘਰਾਂ ਬਾਹਰਾਂ ਦੀਆਂ ਗੱਲਾਂ ਦੇ ਨਾਲ ਉਹ ਭਜਨ ਬੰਦਗੀ ਵੀ ਕਰ ਰਹੀਆਂ ਔਰ ਕੰਟੀਨਿਊ ਲੋਹਾਂ ਜਿਹੜੀਆਂ ਉਹ ਵੀ ਚੱਲ ਰਹੀਆਂ ਔਰ ਇੱਥੇ ਪ੍ਰਸ਼ਾਦੇ ਜਿਹੜੇ ਆ ਉਹ ਹਜ਼ਾਰਾਂ ਦੇ ਹਿਸਾਬ ਨਾਲ ਬਣ ਬਣ ਕੇ ਜਿਹੜੇ ਆ ਉਹ ਲੰਗਰਾਂ 'ਚ ਤੁਰੇ ਜਾਣੇ ਆ। ਆਹ ਤੁਸੀਂ ਦੇਖ ਰਹੇ ਜੇ ਕੋਈ ਬੱਚਾ ਵਾ, ਇਹ ਵੀ ਗਰਮ ਪਾਣੀ ਦੀ ਸੇਵਾ ਕਰ ਰਿਹਾ। ਰਾਹ ਸਕੂਲ ਦੀ ਜਿਹੜੀ ਜਿਹੜੀ ਮੈਂ ਤੁਹਾਨੂੰ ਜਿਸ ਬੰਨੇ ਕੈਮਰਾ ਘੁਮਾਇਆ, ਆਹ ਦੇਖੋ ਬਰਤਨ ਵੀ ਸਾਫ਼ ਕਰਨ ਵਾਸਤੇ ਇੱਕ ਇੱਧਰ ਜਗ੍ਹਾ ਬਣਾਈ ਗਈ ਆ ਔਰ ਬਰਤਨ ਕੰਟੀਨਿਊ ਤੁਰੇ ਆ ਰਹੇ ਆ ਲਗਾਤਾਰ ਹੀ। ਰਾਹ ਸਰਦ ਜਿਹੜੀਆਂ ਸੰਗਤਾਂ ਹੱਥ ਜੋੜ ਕੇ ਦੀਵਾਨ ਹਾਲਾਂ ਜਾ ਰਹੀਆਂ। ਔਰ ਇਹ ਗੁਰੂ ਕੀਆਂ ਲਾਡਲੀਆਂ ਫੌਜਾਂ ਤੁਸੀਂ ਦੇਖ ਲਓ, ਇਹ ਜਿਹੜੀਆਂ ਹਰ ਇਹਨਾਂ ਦਾ ਸਿੱਖ ਧਰਮ ਦੇ ਆਸਥਾ ਹੁੰਦੀ ਕਿ ਜਿੱਤ, ਹਰ ਹਾਲਤ 'ਚ ਜਿੱਤ, ਔਰ ਗੁਰੂ 'ਤੇ ਭਰੋਸਾ, ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿਣਾ, ਇਹੋ ਹੀ ਇਹਨਾਂ ਦਾ ਜੈਕਾਰਾ ਹੁੰਦਾ ਸਿੰਘਾਂ ਦਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਔਰ ਇਹ ਤੁਸੀਂ ਦੇਖ ਰਹੇ ਜੇ ਵੱਡਾ ਪੰਡਾਲ ਸਜਾਇਆ ਗਿਆ, ਜਿੱਥੇ ਇਸ ਟਾਈਮ ਜਦੋਂ ਮੈਂ ਤੁਹਾਨੂੰ ਤਸਵੀਰ ਵਿਖਾ ਰਿਹਾ ਅਤੇ ਸਿੰਘ ਸਾਹਿਬ ਜਿਹੜੇ ਆ ਦਰਬਾਰ ਸਾਹਿਬ ਦੇ, ਉਹ ਇੱਥੇ ਕਰ ਰਹੇ ਨੇ ਸੰਗਤਾਂ ਨੂੰ ਸੰਬੋਧਨ। ਔਰ ਸੰਗਤਾਂ ਅਜੇ ਦੀਵਾਨ ਹਾਲ 'ਚ ਜਿਹੜੀਆਂ ਨੇ ਉਹ ਥੋੜ੍ਹੀਆਂ ਥੋੜ੍ਹੀਆਂ ਸੱਜੀਆਂ ਵਾ, ਅਤੇ ਦੁਪਹਿਰ ਤੱਕ, ਕਿਉਂਕਿ ਅਜੇ ਸਿਰਫ ਦਸ ਕੁ ਵਜੇ ਦਾ ਟਾਈਮ ਹੋਇਆ ਵਾ, ਕਿਉਂਕਿ ਜਦੋਂ ਹੀ ਗੁਰਬਾਣੀ ਦੇ ਫਿਰ ਭੋਗ ਪੈ ਜਾਣਗੇ, ਉਦੋਂ ਬਾਅਦ ਜਿਉਂ ਜਿਉਂ ਇਹ ਸ਼ਾਮਾਂ ਤੱਕ ਪੰਡਾਲ ਦੀ ਸਮਾਪਤੀ ਚਾਰ ਸਾਢੇ ਚਾਰ ਵਜੇ ਜਾ ਕੇ ਹੋਣੀ ਆ। ਔਰ ਇਸ ਪੰਡਾਲ ਦੇ ਵਿੱਚ ਕਿਤੇ ਤਿਲ ਰੱਖਣ ਨੂੰ ਵੀ ਤੁਸੀਂ ਵੇਖਣਾ ਥਾਂ ਨਹੀਂ ਲੱਭਣੀ, ਜਿੰਨਾ ਜ਼ਿਆਦਾ ਹੋਣੀਆਂ, ਕਿਉਂਕਿ ਜਿੰਨੇ ਵੀ ਸਮੂਹ ਸਿੱਖ ਜਗਤ ਨਾਲ ਸੰਬੰਧਿਤ ਜਥੇਬੰਦੀਆਂ ਨੇ, ਕਾਰ ਸੇਵਾ ਨਾਲ ਸੰਬੰਧ ਰੱਖਦੀਆਂ ਨੇ, ਉਹਨਾਂ ਸਾਰਿਆਂ ਨੇ ਹੀ ਆਪਦੀ ਅੱਧਾ ਅੱਧਾ ਘੰਟਾ ਇੱਥੇ ਹਾਜ਼ਰੀ ਭਰਨੀ। ਇਹ ਸਾਡੇ ਕੈਰੋਂ ਦੇ ਮੇਰੇ ਦੋਸਤ ਨੇ ਫੌਜੀ ਸਾਹਿਬ, ਔਰ ਇਹ ਵੀ ਇੱਥੇ ਆਪਦੀ ਸੇਵਾ ਨਿਭਾ ਰਹੇ ਆ ਦੀਵਾਨ ਹਾਲ ਦੇ ਵਿੱਚ। ਇਹਦਾ ਪ੍ਰਬੰਧ ਆ ਜੋ ਵੀ ਆ, ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਕੁਝ ਵੀ ਆ, ਇਹ ਡਿਊਟੀਆਂ ਵੰਡੀਆਂ। ਔਰ ਇਹ ਬੜੀ ਵੱਡੀ ਭਾਵਨਾ ਵਾ ਜਿਹੜੀ ਤੁਸੀਂ ਦੇਖ ਸਕਦੇ ਜੇ ਸਾਡੇ ਕੈਰੋਂ ਪਿੰਡ ਦੇ ਲੋਕਾਂ ਦੀ, ਕਿ ਹਰ ਕਿਸੇ ਨੇ ਆਪਣੀ ਜਿਹੜੀ ਡਿਊਟੀ ਆ ਉਹ ਵੰਡੀ ਆ। ਦੇਖੋ ਤੁਸੀਂ ਦਮਾਲਾ ਸਜਾਇਆ, ਗੁਰੂ ਕੀ ਲਾਡਲੀ ਫੌਜ। ਔਰ ਇਹ ਅਕਾਲੀ ਫੂਲਾ ਸਿੰਘ ਦੇ ਟਾਈਮ ਜਿਹੜੇ ਨਿਹੰਗ ਸਿੰਘ ਸੀ, ਉਹ ਦਸਤਾਰਾਂ ਇਸ ਤਰ੍ਹਾਂ ਦੀਆਂ ਸਜਾਉਂਦੇ ਸੀ, ਉਹ ਇਹ ਉਹ ਯਾਦ ਆ। ਅਤੇ ਆਹ ਹੁਣ ਮੈਂ ਤੁਹਾਨੂੰ ਜਿੱਧਰ ਲੈ ਕੇ ਚੱਲਿਆ, ਇਹ ਛੱਤ 'ਤੇ ਆ ਗਿਆ ਮੈਂ ਸਕੂਲ ਦੀ 'ਤੇ। ਔਰ ਇੱਥੇ ਆਹ ਦੇਖੋ ਸਾਡੇ ਜਿਹੜੇ ਆ ਪਿੰਡ ਦੇ ਕੈਰੋਂ ਦੇ ਸਾਰੇ ਲੋਕ ਨੇ, ਤਕਰੀਬਨ ਮੇਰੇ ਵਾਕਫ ਨੇ, ਔਰ ਕੋਈ ਹੱਸ ਕੇ ਬੁਲਾ ਰਿਹਾ, ਕੋਈ ਟੀਚਰ ਕਰ ਰਿਹਾ। ਇੱਥੇ ਚਾਹ ਬਣ ਰਹੀ ਆ ਅਤੇ ਚਾਹ ਦੇ ਨਾਲ ਪਕੌੜੇ ਆ। ਪਕੌੜਿਆਂ ਵਾਸਤੇ ਜਿਹੜੇ ਆ ਉਹ ਪਾਲਕ ਚੀਰੀ ਜਾ ਰਹੀ ਆ, ਨਾਲ ਗੰਢੇ, ਪਿਆਜ਼ ਨੇ, ਗੋਭੀ ਨੇ, ਸਬਜ਼ੀਆਂ ਜਿਹੜੀਆਂ ਉਹਨਾਂ ਦੇ। ਔਰ ਬੜੇ ਵੱਡੇ ਪੱਧਰ 'ਤੇ ਜਿਹੜਾ ਕੰਮ ਲਗਾਤਾਰ ਹੀ ਚੱਲੀ ਜਾ ਰਿਹਾ। ਔਰ ਆਹ ਤੁਸੀਂ, ਕਿਉਂਕਿ ਮੈਂ ਸ਼ੋਰ ਕਰਕੇ ਪਿੱਛੋਂ ਕੈਮਰੇ ਦੀ ਆਵਾਜ਼ ਬੰਦ ਕੀਤੀ ਅਤੇ ਮੈਂ ਆਪਦੀ ਰਿਕਾਰਡਿੰਗ ਕਰ ਰਿਹਾ ਆਵਾਜ਼ ਦੀ, ਇਹ ਸਾਰੇ ਕੋਈ ਨਾ ਕੋਈ ਕੋਈ ਮੈਨੂੰ ਕੁਝ ਕਹਿ ਰਿਹਾ, ਕੋਈ ਕਹਿ ਰਿਹਾ, ਕੋਈ ਟੀਚਰਾਂ ਵੀ ਕਰ ਰਹੇ ਵਿੱਚ। ਆਹ ਦੇਖੋ ਤੁਸੀਂ ਪਕੌੜਿਆਂ ਦੀਆਂ ਜਿਹੜੀਆਂ ਟੋਕਰੀਆਂ ਵਾ, ਇਹ ਉਹ ਜਾ ਰਹੀਆਂ ਸੰਗਤਾਂ ਵਾਸਤੇ। ਆਹ ਭਾਈ ਸਾਹਿਬ ਮੈਨੂੰ ਇਸ਼ਾਰਾ ਕਰ ਰਿਹਾ ਵੀ ਉਹ ਵਿਹਲੇ ਬੈਠੇ, ਇਹਨਾਂ ਦੀ ਵੀ ਮੂਵੀ ਬਣਾ ਲਓ, ਇਹ ਕੋਈ ਕੰਮ ਨਹੀਂ ਕਰਨ ਡਏ। ਜਦੋਂ ਇੱਥੇ ਸਾਰੇ ਹੀ ਕੰਮ ਲੱਗੇ ਆ, ਇੱਥੇ ਵਿਹਲਾ ਕੋਈ ਵੀ ਨਹੀਂ। ਔਰ ਇਹ ਬੀਬੀਆਂ ਨੇ ਸਾਡੇ, ਜਿਨ੍ਹਾਂ ਦੀ ਤੁਸੀਂ ਸ਼ਰਧਾ ਵੇਖ ਸਕਦੇ ਜੇ ਕਿ ਲਗਾਤਾਰ ਹੀ ਪਕੌੜਿਆਂ ਵਾਸਤੇ, ਸਬਜ਼ੀਆਂ ਵਾਸਤੇ ਜਿਹੜੀ ਸਬਜ਼ੀ ਕੱਟ ਰਹੀਆਂ।
ਜਿਹਦੇ 'ਚ ਪਿਆਜ਼ ਵੀ ਨੇ, ਹੋਰ ਸਬਜ਼ੀਆਂ ਵੀ ਨੇ। ਇਸ ਤਰ੍ਹਾਂ ਹੀ ਗਰੁੱਪ ਬਣੇ ਆ, ਕੋਈ ਕਿਤੇ ਬੈਠਾ ਗਰੁੱਪ, ਕੋਈ ਕਿਤੇ ਬੈਠਾ। ਔਰ ਆਹ ਵੇਖੋ ਤੁਸੀਂ, ਜਿਹੜੀ ਅੰਦਰ ਜਿਹੜੀ ਸਕੂਲ ਦੇ ਕਮਰੇ ਨੇ, ਉਹਨਾਂ ਦੇ ਵਿੱਚ ਵੀ ਸਬ ਸਬਜ਼ੀਆਂ ਜਿਹੜੀਆਂ ਉਹ ਚੀਰੀਆਂ ਜਾ ਰਹੀਆਂ, ਉੱਥੋਂ ਭਰ ਭਰ ਕੇ ਲਿਆ ਰਹੇ ਨੇ। ਇਹਦੇ ਕੈਰੋਂ ਦੇ ਜਿਹੜੇ ਮੋਹਤਬਾਰ ਨੌਜਵਾਨ ਜਿੰਨੇ ਵੀ ਆ, ਹਰ ਕਿਸੇ ਨੇ ਆਪਣੀ ਡਿਊਟੀ ਮੱਲੀ ਆ। ਕਿਸੇ ਨੂੰ ਕਹਿਣਾ ਨਹੀਂ ਪੈਂਦਾ ਵੀ ਤੂੰ ਆਹ ਕੰਮ ਕਰ ਅਤੇ ਤੂੰ ਆਹ ਕੰਮ ਕਰ। ਆਹ ਗੁਰਦੁਆਰਾ ਸਾਹਿਬ ਦੀ ਜਿਹੜੀ ਬੜੀ ਸੁੰਦਰ ਬਿਲਡਿੰਗ ਆ, ਇਹਦੇ ਨਾਲ ਹੀ ਆ ਜਿਹੜਾ ਸਕੂਲ ਆ ਸਾਡਾ, ਮੈਂ ਤੁਹਾਨੂੰ ਅੱਗੇ ਵੀ ਗੱਲ ਕੀਤਾ ਸੀ। ਔਰ ਇਹ ਵੀ ਮੇਰੇ ਪਿੰਡ ਦੇ ਮੁੰਡੇ ਨੇ, ਇਹ ਦੋਵੇਂ ਮੇਰੇ ਸ਼ਾਗਿਰਦ ਨੇ। ਗਰਾਊਂਡ ਜਾਂਦਾ ਅਤੇ ਮੇਰੇ ਨਾਲ ਇਹ ਬੜਾ ਵਧੀਆ ਇਹਨਾਂ ਦਾ ਨਾਤਾ, ਕਿਉਂਕਿ ਇਹਨਾਂ ਨੂੰ ਖੇਡਣ ਖੂਡਣ ਦੀ ਪ੍ਰੇਰਨਾ ਮੈਂ ਦਿੰਦਾ ਰਹਿੰਦਾ। ਆਹ ਜਿਹੜਾ ਮੁੰਡਾ ਹਰੀ ਕੋਟੀ ਵਾਲਾ, ਇਹਦੇ ਭਲਵਾਨੀ ਵਾਸਤੇ ਐਕਸਰਸਾਈਜ਼ ਕਰ ਰਿਹਾ ਅੱਜ ਕੱਲ੍ਹ, ਔਰ ਬੜੀ ਵਧੀਆ ਗੱਲ ਆ ਇਹ ਜਿਹੜੀ ਚੀਜ਼ ਆ। ਆਹ ਦੇਖੋ ਤੁਸੀਂ ਕਿੰਨੀ ਵੱਡੀ ਰੌਣਕ ਆ ਇੱਥੇ। ਔਰ ਇਹ ਪੰਡਾਲ ਦਾ ਵਿਸ਼ਾਲ ਜਿਹੜਾ ਬਣਾਇਆ ਗਿਆ ਡਿਜ਼ਾਇਨ ਉਹ ਆ। ਇੱਧਰੋਂ ਕਿਉਂਕਿ ਹੁਣ ਮੈਨੂੰ ਬਚ ਬਚਾ ਕੇ ਲੰਘਣਾ ਪੈਣਾ ਸਾਈਡਾਂ ਤੋਂ, ਸੰਗਤ ਜ਼ਿਆਦਾ ਆ, ਕਿਸੇ ਦੇ ਖਾਂਦੇ ਖੂੰਦੇ ਦੇ ਪੈਰ ਨਾ ਲੱਗ ਜੇ, ਇਹ ਵੀ ਰੱਖਣਾ ਪੈਂਦਾ ਧਿਆਨ। ਔਰ ਇੱਕ ਸਾਈਡ ਤੋਂ ਹੋ ਕੇ ਮੈਂ ਤੁਹਾਨੂੰ ਹੁਣ ਦਿਖਾਉਣ ਜਾ ਰਿਹਾ ਜਿਹੜੀ ਤੇ ਸੰਗਤਾਂ ਚਾਹ ਅਤੇ ਪਕੌੜੇ ਛਕ ਰਹੀਆਂ ਇਹਨਾਂ 'ਚੋਂ ਵੀ ਜਿੱਥੇ ਆ ਕੇ ਸਾਰੀ ਸੰਗਤ ਪਹਿਲੋਂ ਦਰਸ਼ਨ ਕਰਦੀ ਗੁਰੂ ਸਾਹਿਬ ਦੇ, ਔਰ ਦਰਸ਼ਨ ਕਰਨ ਤੋਂ ਬਾਅਦ ਹੀ ਫਿਰ ਕਿਸੇ ਨੇ ਹੋਰ ਪਾਸੇ ਜਾਣਾ, ਕਿਉਂਕਿ ਗੁਰਦੁਆਰਾ ਸਾਹਿਬ ਦੀ ਜਿਹੜੀ ਮੇਨ ਆ ਜਗ੍ਹਾ ਵਾ ਜਿੱਥੇ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਨੇ, ਪਹਿਲੋਂ ਸਾਰੇ ਆਉਂਦੇ ਆ, ਉੱਥੇ ਮੱਥਾ ਟੇਕਦੇ ਆ। ਕੋਈ ਬੰਬੇ ਤੋਂ ਆਉਂਦਾ, ਕੋਈ ਕਲਕੱਤੇ ਤੋਂ ਆਉਂਦਾ, ਕੋਈ ਕਾਨਪੁਰ ਤੋਂ, ਕੋਈ ਨਾਭੇ ਤੋਂ, ਕੋਈ ਪਟਿਆਲੇ ਤੋਂ, ਕੋਈ ਗੁਰਦਾਸਪੁਰ, ਅੰਮ੍ਰਿਤਸਰ, ਇਹ ਹਜ਼ਾਰਾਂ ਹੀ ਸੰਗਤਾਂ ਵਾ। ਔਰ ਬਾਹਰ ਹਾਲਤ ਇਹ ਆ ਕਿ ਗੱਡੀਆਂ ਜਿਹੜੀਆਂ ਲਾਉਣ ਵਾਸਤੇ ਜਿਹੜੀ ਪਾਰਕਿੰਗ ਆ ਉਹ ਬੜੇ ਵਿਸ਼ਾਲ ਪੱਧਰ 'ਤੇ ਬਣਾਈ ਗਈ ਆ, ਕਿਉਂਕਿ ਇੰਨੇ ਕੁ ਵਹੀਕਲ ਹੋ ਜਾਂਦੇ ਆ ਕਿ ਜਿਨ੍ਹਾਂ ਨੂੰ ਸਭ ਉੱਥੇ ਵੀ ਜਿਹੜੇ ਬੱਚੇ ਆ ਜੋੜਿਆਂ ਦੀ ਸੇਵਾ ਕਰਨ ਵਾਲੇ, ਜਿਹੜੀਆਂ ਟੋਕਨ ਦੇ ਦੇ ਕੇ ਗੱਡੀਆਂ ਨੂੰ ਸਾਂਭਣ ਵਾਲੇ। ਆਹ ਦੇਖੋ ਸੰਗਤਾਂ ਇੱਥੇ ਜਦੋਂ ਬੈਠੀਆਂ ਔਰ ਗੁਰੂ ਸਾਹਿਬ ਦੀ ਹਾਜ਼ਰੀ 'ਚ ਆ ਕੇ ਆਪਣਾ ਸਕੂਨ ਮਹਿਸੂਸ ਕਰ ਰਹੀਆਂ। ਅਤੇ ਹਰ ਕਿਸੇ ਦੀ ਆਪੋ ਆਪਣੀ ਆਸਥਾ ਹੁੰਦੀ ਆ, ਉਹਦੀਆਂ ਮੰਗ ਹੁੰਦੀ ਆ ਜਿਹੜੀ ਗੁਰੂ ਸਾਹਿਬ ਦੇ ਚਰਨਾਂ 'ਚ ਜਾ ਕੇ ਬੇਨਤੀ ਕਰਦੇ ਆ। ਔਰ ਬਾਬਾ ਬਸਤਾ ਸਿੰਘ ਜੀ ਜਿਹੜੇ ਸੀ ਉਹ ਨੰਗੇ ਹੀ ਪਿੰਡੇ ਕਾਰ ਸੇਵਾ ਦੀ ਸਾਰਾ ਸਾਰਾ ਦਿਨ ਸੇਵਾ ਕਰਦੇ ਹੁੰਦੇ ਸੀ। ਉਹਨਾਂ ਨੂੰ ਰੋੜੀ ਕੁੱਟਦਿਆਂ ਮੈਂ ਆਪ ਵੀ ਵੇਖਿਆ। ਅਤੇ ਉਹਨਾਂ ਨੇ ਇਕੱਲੇ ਇਹ ਨਹੀਂ ਕਿ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਹੀ ਤਮੀਰ ਕਰਾਈਆਂ। ਇਹ ਮੇਰੇ ਸਰਪੰਚ ਸਾਹਿਬ ਜਿਹੜੇ ਮਿੱਤਰ ਨੇ, ਜਿੱਥੋਂ ਮੈਂ ਅਕਸਰ ਪੋਸਟਾਂ ਪਾਉਂਦਾ ਨਾ, ਇਹ ਉਹਨਾਂ ਦਾ ਘਰ ਦੂਰੋਂ ਦਿਖ ਰਿਹਾ। ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ ਔਰ ਸਿੱਖੀ ਦੇ ਉੱਚੇ ਨਿਸ਼ਾਨ ਸਾਹਿਬ ਝੂਲਦੇ ਰਹਿਣ ਜਿਹਦੀ ਅਸੀਂ ਅਰਦਾਸ ਕਰਦੇ ਹਾਂ। ਇਹ ਖਾਲਸੇ ਦਾ ਨਿਸ਼ਾਨ ਆ, ਇਹ ਸਦਾ ਹੀ ਬੁਲੰਦ ਰਹਿਣਾ ਚਾਹੀਦਾ, ਚਾਹੇ ਅਮਰੀਕਾ, ਕੈਨੇਡਾ, ਵਿਦੇਸ਼, ਚਾਹੇ ਹਿਮਾਲਿਆ ਪਰਬਤ ਦੀਆਂ ਟੀਸੀਆਂ ਹੋਣ। ਇਹ ਬਾਜ਼ਾਰ ਆ ਕੈਰੋਂ ਦਾ। ਔਰ ਆਹ ਉਹ ਦੁਕਾਨ ਆ ਜਿੱਥੇ ਮੈਂ ਆ ਕੇ ਬਹਿੰਦਾ ਹੁੰਦਾ ਜਦੋਂ ਮੇਰਾ ਕਿਤੇ ਮਨ ਉਦਾਸ ਹੋਵੇ। ਇਹ ਮੇਰੇ ਸੱਜਣ ਨੇ ਸਰਦਾਰ ਗਿਆਨ ਸਿੰਘ ਹੋਣੀ, ਅਤੇ ਇਹ ਉੱਥੇ ਬੈਠੇ ਸਾਰੇ ਗੱਪਾਂ ਛੱਪਾਂ ਮਾਰ ਰਹੇ। ਇਹਨਾਂ ਨੇ ਕਿਸੇ ਨਾ ਕਿਸੇ ਬੰਨੇ ਕਚਹਿਰੀ ਲਾਈ ਹੋਣੀ ਕਿਸੇ 'ਤੇ। ਔਰ ਆਹ ਇੱਧਰ ਵੇਖੋ ਤੁਸੀਂ ਜਿੰਨੀ ਵੀ ਸੰਗਤ ਆ, ਛਕ ਕੇ ਆਪਦਾ ਚਾਹ ਪਾਣੀ। ਆਹ ਰਾਹ ਦੇਖੋ, ਆਹ ਇੱਕ ਟਰਾਲੀ ਆ ਜਿਹੜੀ ਮੈਂ ਤੁਹਾਡੇ ਨਾਲ ਵਿਖਾ ਰਿਹਾ। ਇਸ ਤਰ੍ਹਾਂ ਹੀ ਪਤਾ ਨਹੀਂ ਕਿੰਨੀਆਂ ਟਰਾਲੀਆਂ ਜਿਹੜੀਆਂ ਦੂਸਰੇ ਬੰਨੇ ਸਕੂਲ ਦੀ ਇੱਕ ਹੋਰ ਜਗ੍ਹਾ ਵਾ, ਉੱਥੇ ਖੜ੍ਹੀਆਂ ਨੇ। ਔਰ ਇਹਨਾਂ ਨੂੰ ਧੋ ਧੋ ਕੇ ਜਿਹੜੀਆਂ ਉੱਧਰੋਂ ਭਰ ਭਰ ਕੇ ਇਹਨਾਂ ਦੀ ਟਰਾਲੀਆਂ 'ਚ ਲਿਆ ਲਿਆ ਕੇ ਰੱਖਿਆ ਜਾਂਦਾ। ਆਹ ਦੇਖੋ ਤੁਸੀਂ ਸਬਜ਼ੀਆਂ ਜਿਹੜੀਆਂ ਇਹ ਬਣ ਰਹੀਆਂ। ਇਹ ਇਸ ਤਰ੍ਹਾਂ ਹੀ ਜਦੋਂ ਸੰਗਤਾਂ ਜਿਉਂ ਜਿਉਂ ਵੱਧਦੀਆਂ ਗਈਆਂ, ਤਿਉਂ ਤਿਉਂ ਇਹਨਾਂ ਨੂੰ ਸਬਜ਼ੀਆਂ ਨੂੰ ਫਿਰ ਨਵੇਂ ਇਹਨਾਂ ਦੀ ਬਣਦੇ ਜਾਣੀ ਚੀਜ਼। ਆਹ ਜਿਹੜੀ ਆ ਵੇਖੋ ਕਿੱਡੇ ਕਿੱਡੇ ਬਰਤਨ ਨੇ। ਔਰ ਹੁਣ ਮੈਂ ਆ ਗਿਆ ਬਾਹਰ, ਅਤੇ ਬਾਹਰ ਆ ਕੇ ਮੈਂ ਹੁਣ ਕਰਨੀ ਵਲੋਗ ਦੀ ਸਮਾਪਤੀ। ਅਤੇ ਮੈਂ ਉਹੀ ਤੁਹਾਨੂੰ ਦੱਸ ਰਿਹਾ ਵੀ ਬਾਬਾ ਬਸਤਾ ਸਿੰਘ ਦੀ ਕੀ ਹਸਤੀ ਸੀ। ਉਹਨਾਂ ਦਾ ਜ਼ਿਲ੍ਹਾ ਲਾਇਲਪੁਰ ਸੀ ਔਰ ਚੱਕ ਨੰਬਰ ਚਾਲੀ ਤੋਂ ਉਹ ਆਏ ਸੀ ਪਾਕਿਸਤਾਨ ਤੋਂ, ਔਰ ਉਹਨਾਂ ਨੇ ਬੜੀ ਘਾਲਣਾ ਕੀਤੀ ਔਰ ਬਾਬਾ ਸਾਧੂ ਸਿੰਘ, ਬਾਬਾ ਗੁਰਮੁਖ ਸਿੰਘ ਹੋਣਾ ਤੋਂ ਬੜੀ ਉਹਨਾਂ ਨੇ ਆਜਜ਼ੀ ਨਾਲ ਸੇਵਾ ਲਈ ਸੀ ਕਿ ਮੈਨੂੰ ਕਾਰ ਸੇਵਾ ਦੀ ਸੇਵਾ ਦਿੱਤੀ ਜਾਵੇ। ਔਰ ਤਰਨ ਤਾਰਨ ਸਰੋ ਸਰੋਵਰ ਦਾ ਜਿਹੜਾ ਵੱਡਾ ਕਾਰਜ ਸੀ, ਜਿਹਦੇ ਵਾਸਤੇ ਪਾਣੀ ਦਾ ਪ੍ਰਬੰਧ ਚਾਹੀਦਾ ਸੀ, ਇਹ ਪਾਣੀ ਦਾ ਪ੍ਰਬੰਧ ਬਾਬਾ ਬਸਤਾ ਸਿੰਘ ਜੀ ਉਹਨਾਂ ਨੇ ਕੀਤਾ ਸੀ। ਅਤੇ ਕੈਰੋਂ ਪਿੰਡ ਵੀ ਜਿੱਥੇ ਗੁਰੂ ਅਰਜਨ ਸਾਹਿਬ ਠਹਿਰੇ ਸੀ, ਉਸ ਗੁਰਦੁਆਰੇ ਨੂੰ ਆ ਕੇ ਉਹਨਾਂ ਵੱਲੋਂ ਤਮੀਰ ਕਰਾਇਆ ਗਿਆ ਸੀ। ਗੁਰਦੁਆਰੇ ਦੀ ਜਿਹੜੀ ਇਮਾਰਤ ਸੀ, ਉਹਦੇ ਵਾਸਤੇ ਉਹਨਾਂ ਨੇ ਇੰਨੀ ਕੁ ਘਾਲਣਾ ਘਾਲੀ ਸੀ ਕਿ ਜਿਹੜੀਆਂ ਅੱਜ ਵੀ ਸੰਗਤਾਂ ਬਾਬਾ ਜੀ ਦੀ ਸ਼ਰਧਾ ਬਾਬਾ ਬਸਤਾ ਸਿੰਘ ਜੀ ਦੀ ਵੇਖ ਕੇ ਹੈਰਾਨ ਰਹਿ ਜਾਂਦੀਆਂ। ਅਤੇ ਉਹਨਾਂ ਨੇ ਕਦੀ ਵੀ ਹਾੜ ਹੋਵੇ, ਸਿਆਲ ਹੋਵੇ, ਆਪਣੇ ਸਰੀਰ ਦੀ ਪਰਵਾਹ ਨਹੀਂ ਸੀ ਕੀਤੀ ਔਰ ਨਾ ਹੀ ਉਹ ਕੋਈ ਗੁਰਦੁਆਰਾ ਸਾਹਿਬ ਦਾ ਜਿਹੜਾ ਵਾਹਨ ਸੀ ਉਹਨੂੰ ਆਪਦੀ ਨਿੱਜੀ ਵਰਤੋਂ ਵਾਸਤੇ ਵਰਤਦੇ ਸੀ। ਜ਼ਿਆਦਾਤਰ ਉਹਨਾਂ ਹੀ ਵਾਹਨਾਂ 'ਚੋਂ ਸਫ਼ਰ ਕਰਦੇ ਸੀ ਜਿਨ੍ਹਾਂ 'ਚ ਢੋਆ ਢੁਆਈ ਦਾ ਕੰਮ ਕੀਤਾ ਜਾਂਦਾ ਸੀ। ਉਹਨਾਂ ਦੀ ਆਪਦੀ ਕੋਈ ਨਿੱਜੀ ਗੱਡੀ ਨਹੀਂ ਸੀ ਉਹਨਾਂ ਰੱਖੀ, ਸਾਈਕਲ ਤੱਕ ਵੀ ਨਹੀਂ ਰੱਖਿਆ ਅਤੇ ਨਾ ਹੀ ਆਪਦੇ ਕੋਈ ਪਰਿਵਾਰ ਨਾਲ ਸੰਬੰਧ ਰੱਖਿਆ ਸੀ। ਉਹ ਪੂਰਾ ਹੀ ਸਿੱਖੀ ਨੂੰ ਸਮਰਪਿਤ ਸੀ ਔਰ ਉਹਨਾਂ ਨੇ ਬੜੀ ਵੱਡੇ ਪੱਧਰ 'ਤੇ। ਇਹਦੇ ਨਾਲ ਹੀ ਅੱਜ ਦੇ ਬਲੋਗ ਦੀ ਕਰਦਾ ਮੈਂ ਸਮਾਪਤੀ। ਵਾਹਿਗੁਰੂ।